ਬੋਲੋ ਭਾਈ। ਸੰਤ ਹਮਾਰਾ ਗਹਿਣਾ ਹੈ ਜਿੰਦ ਮੇਰੀਏ, ਸੰਤ ਹਮਾਰਾ ਗਹਿਣਾ ਹੈ ਜਿੰਦੇ ਮੇਰੀਏ। ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਰੇਨ ਪਿਆਰੇ। ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਰੇਨ ਪਿਆਰੇ। ਹਮ ਸੰਤਨ ਕੀ ਸ਼ਰਨਾ ਹੈ ਜਿੰਦ ਮੇਰੀਏ, ਸੰਤ ਹਮਾਰਾ ਗਹਿਣਾ ਹੈ ਜਿੰਦੇ ਮੇਰੀਏ। ਸਾਜਨ ਤੇਰੇ ਚਰਨ ਕੀ ਹੋਏ ਰਾਂ ਸਦ ਤੂਰ, ਨਾਨਕ ਸ਼ਰਨ ਤੁਹਾਰੀਆਂ ਪੇਖੋ ਸਦਾ ਦੂਰ। ਹਮ ਸੰਤਨ ਕੀ ਰੇਨ ਪਿਆਰੀ, ਹਮ ਸੰਤਨ ਕੀ ਸ਼ਰਨਾ, ਸੰਤ ਹਮਾਰੀ ਓਟ ਸਥਾਨੀ, ਸੰਤ ਹਮਾਰਾ ਗਹਿਣਾ। ਹਮ ਸੰਤਨ ਸਿਉ ਬਣ ਆਈ, ਪੂਰਬ ਲਿਖਿਆ ਪਾਈ, ਇਹੋ ਮਨ ਤੇਰਾ ਭਾਈ। ਸੰਤਨ ਸਿਉ ਮੇਰੀ ਲੇਵਾ ਦੇਵੀ। ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਬਚਨ ਨੇ। ਇਹਨਾਂ ਸੰਤਾਂ ਦੇ ਨਾਲ ਹੀ ਮੇਰਾ ਲੈਣ ਦੇਣ ਹੈ। ਇਹ ਤਾਂ ਜਿਵੇਂ ਮਾਈਆਂ ਬੀਬੀਆਂ ਨੂੰ ਸਾਡੀਆਂ ਭੈਣਾਂ
ਸਾਡੀਆਂ ਭੈਣਾਂ
ਬਹੁਤ ਸਾਰੀਆਂ ਐਸੀਆਂ
ਬਹੁਤ ਸਾਰੀਆਂ ਐਸੀਆਂ
ਉਹ ਭੈਣਾਂ ਹੁੰਦੀਆਂ ਨੇ, ਬੀਬੀਆਂ, ਜਿਨ੍ਹਾਂ ਨੂੰ ਗਹਿਣੇ ਬੜੇ ਪਸੰਦ, ਬੜੇ ਪਿਆਰੇ ਨੇ।
ਭੈਣਾਂ ਹੁੰਦੀਆਂ ਨੇ, ਬੀਬੀਆਂ, ਜਿਨ੍ਹਾਂ ਨੂੰ ਗਹਿਣੇ ਬੜੇ ਪਸੰਦ, ਬੜੇ ਪਿਆਰੇ।
ਤੇ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਤਾਂ ਕਹਿੰਦੇ ਸਾਡੇ ਤਾਂ ਇਹ ਗਹਿਣੇ ਨੇ, ਗਹਿਣੇ।
ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਤਾਂ ਕਹਿੰਦੇ ਸਾਡੇ ਤਾਂ ਇਹ ਗਹਿਣੇ ਨੇ, ਗਹਿਣੇ।
ਜਿਹੜੇ ਸੰਤ ਲੋਕ ਨੇ ਨਾ, ਸੰਤਨ ਸਿਉ ਮੇਰੀ ਲੇਵਾ ਦੇਵੀ, ਸੰਤਨ ਸਿਉ ਵਿਵਹਾਰਾ, ਸੰਤਨ ਸਿਉ ਹਮ ਲਾਹਾ ਖਾਟਿਆ, ਹਰ ਭਗਤ ਭਰੇ ਭੰਡਾਰਾ, ਸੰਤਨ ਮੋਕੋ ਪੂੰਜੀ ਸੋ।
ਜਿਹੜੇ ਸੰਤ ਲੋਕ ਨੇ ਨਾ, ਸੰਤਨ ਸਿਉ ਮੇਰੀ ਲੇਵਾ ਦੇਵੀ, ਸੰਤਨ ਸਿਉ ਵਿਵਹਾਰਾ, ਸੰਤਨ ਸਿਉ ਹਮ ਲਾਹਾ ਖਾਟਿਆ, ਹਰ ਭਗਤ ਭਰੇ ਭੰਡਾਰਾ, ਸੰਤਨ ਮੋਕੋ ਪੂੰਜੀ ਸੋ।
ਤਉ ਉਤਰਿਓ ਮਨ ਕਾ ਧੋਖਾ, ਧਰਮ ਰਾਏ ਅਬ ਕਹਾਂ ਕਰੈ ਗੋ, ਜੋ ਫਾਟਿਓ ਸਗਲੋ ਲੇਖਾ।
ਤਉ ਉਤਰਿਓ ਮਨ ਕਾ ਧੋਖਾ, ਧਰਮ ਰਾਏ ਅਬ ਕਹਾਂ ਕਰੈ ਗੋ, ਜੋ ਫਾਟਿਓ ਸਗਲੋ।
ਮਹਾਨੰਦ ਭਈ ਸੁਖ ਪਾਇਆ ਸੰਤਨ ਕੈ ਪ੍ਰਸਾਦੀ, ਕਹੋ ਨਾਨਕ ਹਰ ਸਿਉ ਮਨ ਮਾਨਿਆ, ਰੰਗ ਰਤੇ ਬਿਸਮਾਦੇ।
ਮਹਾਨੰਦ ਭਈ ਸੁਖ ਪਾਇਆ ਸੰਤਨ ਕੈ ਪ੍ਰਸਾਦੀ, ਕਹੋ ਨਾਨਕ ਹਰ ਸਿਉ ਮਨ ਮਾਨਿਆ, ਰੰਗ ਰਤੇ ਬਿਸਮਾਦੇ।
ਆਓ ਸਤਿਗੁਰਾਂ ਦੇ ਪਾਵਨ ਪਵਿੱਤਰ
ਆਓ ਸਤਿਗੁਰਾਂ ਦੇ ਪਾਵਨ ਪਵਿੱਤਰ
ਸੱਚਖੰਡ ਦਰਬਾਰ ਦੀਆਂ ਹਾਜ਼ਰੀਆਂ ਭਰਦੇ ਹੋਏ ਕਾਫੀ ਸਮੇਂ ਤੋਂ ਸ਼ਬਦ ਕੀਰਤਨ ਦੇ ਵਿੱਚ
ਸੱਚਖੰਡ ਦਰਬਾਰ ਦੀਆਂ ਹਾਜ਼ਰੀਆਂ ਭਰਦੇ ਹੋਏ ਕਾਫੀ ਸਮੇਂ ਤੋਂ ਸ਼ਬਦ ਕੀਰਤਨ ਦੇ ਵਿੱਚ
ਬਹੁਤ ਸਾਰੇ ਸਾਧੂ ਜਨ ਮਹਾਤਮਾ ਲੋਕ ਸੰਗਤਾਂ ਨੂੰ ਨਿਹਾਲ ਕਰਕੇ ਗਏ ਨੇ, ਕਰ ਰਹੇ ਨੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ।
ਬਹੁਤ ਸਾਰੇ ਸਾਧੂ ਜਨ ਮਹਾਤਮਾ ਲੋਕ ਸੰਗਤਾਂ ਨੂੰ ਨਿਹਾਲ ਕਰਕੇ ਗਏ ਨੇ, ਕਰ ਰਹੇ ਨੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ।
ਆਓ ਕੋਈ ਸਮਾਂ ਸੀ ਸ੍ਰੀ ਹਜੂਰ ਸੰਤ ਬਾਬਾ ਨੰਦ ਸਿੰਘ ਜੀ ਮਹਾਰਾਜ ਨਾਨਕਸਰ ਕਲੇਰਾਂ ਵਾਲੇ
ਆਓ ਕੋਈ ਸਮਾਂ ਸੀ ਸ੍ਰੀ ਹਜੂਰ ਸੰਤ ਬਾਬਾ ਨੰਦ ਸਿੰਘ ਜੀ ਮਹਾਰਾਜ ਨਾਨਕਸਰ ਕਲੇਰਾਂ ਵਾਲੇ
ਸ਼ਾਇਦ ਆ ਰਹੇ ਨੇ ਦੇਹਰਾਦੂਨ ਤੋਂ,
ਸ਼ਾਇਦ ਆ ਰਹੇ ਨੇ ਦੇਹਰਾਦੂਨ ਤੋਂ,
ਦੋਰਾਹੇ ਵੱਲੋਂ ਆਏ।
ਦੋਰਾਹੇ ਵੱਲੋਂ ਆਏ।
ਜਿਹੜੀ ਨਹਿਰ ਆ, ਨਹਿਰੋਂ ਨਹਿਰ, ਰਸਤੇ ਭਾਵੇਂ ਕੱਚੇ ਹੀ ਸਨ,
ਜਿਹੜੀ ਨਹਿਰ ਆ, ਨਹਿਰੋਂ ਨਹਿਰ, ਰਸਤੇ ਭਾਵੇਂ ਕੱਚੇ ਹੀ ਸਨ,
ਨਾਲ ਕੁਝ ਸੇਵਾਦਾਰ ਸੰਗਤ ਹੈ।
ਨਾਲ ਕੁਝ ਸੇਵਾਦਾਰ ਸੰਗਤ ਹੈ।
ਰਾੜਾ ਸਾਹਿਬ ਪਹੁੰਚੇ, ਜਿੱਥੇ ਹੁਣ ਇੱਕ ਤਾਂ ਗੁਰਦੁਆਰਾ ਸਾਹਿਬ ਹੈ
ਰਾੜਾ ਸਾਹਿਬ ਪਹੁੰਚੇ, ਜਿੱਥੇ ਹੁਣ ਇੱਕ ਤਾਂ ਗੁਰਦੁਆਰਾ ਸਾਹਿਬ ਹੈ
ਤੇ ਦੂਸਰੀ ਤਰਫ ਆ ਕੇ ਮਹਾਂਪੁਰਖ ਬੈਠ ਗਏ।
ਦੂਸਰੀ ਤਰਫ ਆ ਕੇ ਮਹਾਂਪੁਰਖ ਬੈਠ ਗਏ।
ਸ੍ਰੀ ਹਜੂਰ ਸੰਤ ਬਾਬਾ ਨੰਦ ਸਿੰਘ ਜੀ ਮਹਾਰਾਜ ਜੀ ਦਾ ਜ਼ਿਕਰ
ਸ੍ਰੀ ਹਜੂਰ ਸੰਤ ਬਾਬਾ ਨੰਦ ਸਿੰਘ ਜੀ ਮਹਾਰਾਜ ਜੀ ਦਾ ਜ਼ਿਕਰ
ਇੱਥੇ ਕਰ ਰਹੇ ਹਾਂ।
ਇੱਥੇ ਕਰ ਰਹੇ ਹਾਂ।
ਨਹਿਰੋਂ ਪਾਰ ਬੈਠ ਜਾਂਦੇ ਨੇ, ਬਸ ਸਾਧੂਆਂ ਨੇ ਕੀ।
ਨਹਿਰੋਂ ਪਾਰ ਬੈਠ ਜਾਂਦੇ ਨੇ ਬਸ ਸਾਧੂਆਂ ਨੇ ਕੀ।
ਤੇ ਉਧਰ ਰਾੜਾ ਸਾਹਿਬ ਵਾਲੇ ਮਹਾਂਪੁਰਖਾਂ ਨੂੰ ਦੱਸਿਆ,
ਉਧਰ ਰਾੜਾ ਸਾਹਿਬ ਵਾਲੇ ਮਹਾਂਪੁਰਖਾਂ ਨੂੰ ਦੱਸਿਆ,
ਵੱਡੇ ਔਰ ਛੋਟੇ ਸੰਤ ਜੀ ਮਹਾਰਾਜ, ਸੰਤ ਬਾਬਾ ਈਸ਼ਰ ਸਿੰਘ ਜੀ, ਸੰਤ ਬਾਬਾ ਕਿਸ਼ਨ ਸਿੰਘ ਜੀ ਮਹਾਰਾਜ,
ਵੱਡੇ ਔਰ ਛੋਟੇ ਸੰਤ ਜੀ ਮਹਾਰਾਜ, ਸੰਤ ਬਾਬਾ ਈਸ਼ਰ ਸਿੰਘ ਜੀ, ਸੰਤ ਬਾਬਾ ਕਿਸ਼ਨ ਸਿੰਘ ਜੀ ਮਹਾਰਾਜ,
ਕਿ ਮਹਾਂਪੁਰਖੋ
ਕਿ ਮਹਾਂਪੁਰਖੋ
ਨਹਿਰੋਂ ਪਾਰ ਮਹਾਂਪੁਰਖ ਆ ਕੇ ਬੈਠ ਕੇ ਨੇ ਨਾਨਕਸਰ ਵਾਲੇ ਸੰਤ ਬਾਬਾ ਨੰਦ ਸਿੰਘ ਜੀ ਮਹਾਰਾਜ।
ਨਹਿਰੋਂ ਪਾਰ ਮਹਾਂਪੁਰਖ ਆ ਕੇ ਬੈਠ ਕੇ ਨੇ ਬਾਬਾ ਨੰਦ ਸਿੰਘ ਜੀ।
ਅੱਛਾ ਭਾਈ,
ਅੱਛਾ ਭਾਈ,
ਚਲੋ ਫਿਰ ਉਸੇ ਵੇਲੇ ਸਾਜੀ ਤਿਆਰ ਕੀਤੇ,
ਚਲੋ ਫਿਰ ਉਸ ਵੇਲੇ ਸਾਜੀ ਤਿਆਰ ਕੀਤੇ,
ਆਪ ਸੰਤ ਬਾਬਾ ਈਸ਼ਰ ਸਿੰਘ ਜੀ ਵੱਡੇ ਸੰਤ ਜੀ ਮਹਾਰਾਜ ਹੁਣ ਚਰਨਾਂ ਦੇ ਵਿੱਚ ਜੋੜਾ ਨਹੀਂ ਪਾਇਆ, ਬਸ ਅੱਗੇ ਹੋ ਕੇ ਤੁਰ ਪੈਂਦੇ ਨੇ। ਸ੍ਰੀ ਹਜ਼ੂਰ ਸੰਤ ਬਾਬਾ ਆਨੰਦ ਸਿੰਘ ਜੀ ਮਹਾਰਾਜ ਜੀ ਨੂੰ ਜਾ ਕੇ ਦਰਸ਼ਨ ਦਿਦਾਰੇ ਕੀਤੇ, ਆਪਸ ਵਿੱਚ ਮੇਲ ਮਿਲਾਪ ਹੋਇਆ ਤੇ ਉੱਥੇ ਵੀ ਸ਼ਬਦ ਪੜ੍ਹੇ ਜਾ ਰਹੇ ਨੇ। ਸੋ ਜੋ ਮੈਨੂੰ ਦੱਸਿਆ ਨਾ, ਰਾੜਾ ਸਾਹਿਬ ਵਾਲੇ ਬਹੁਤ ਸਾਰੇ ਪੁਰਾਣੇ ਸਰੀਰ ਹੁੰਦੇ ਸਨ ਪਹਿਲਾਂ, ਹੁਣ ਭਾਵੇਂ ਕਿ ਇੱਕ ਇੱਕ ਕਰਕੇ ਉਮਰਾਂ ਦੇ ਹਿਸਾਬ ਦੇ ਨਾਲ ਸਰੀਰ ਛੱਡ ਗਏ। ਕਹਿੰਦੇ ਬਾਬਾ ਜੀ ਨੇ ਨਾਨਕਸਰ ਵਾਲੇ ਮਹਾਂਪੁਰਖਾਂ ਨੇ ਫਿਰ ਸ਼ਬਦ ਪੜ੍ਹਿਆ ਸੀ। ਤੇ ਮਰਦੰਗ ਦੀ ਸੇਵਾ, ਜਿਹੜੀ ਢੋਲਕੀ ਦੀ ਸੇਵਾ ਨਾ, ਬਾਬਾ ਮੇਵਾ ਸਿੰਘ ਜੀ ਹੁੰਦੇ ਸਨ ਕੁੱਬਿਆਂ ਦੇ, ਜਿਹੜੇ ਰਾੜਾ ਸਾਹਿਬ ਕਾਫੀ ਲੰਮਾ ਸਮਾਂ ਰਹੇ। ਸਾਡੇ ਨਾਲ ਵੀ ਅਸੀਂ ਭਾਵੇਂ ਕਿ ਛੋਟੇ ਹੁੰਦੇ ਜਥੇ ਦੇ ਵਿੱਚ ਕਈ ਵਾਰ ਗੁਰਦਾਸਪੁਰ ਇੱਧਰ ਜਾਂ ਦੂਰ ਦਰਾਡੇ ਕਿਤੇ ਕੌਰੀਆਂ ਕਿਤੇ ਦੀਵਾਨ ਲਾਉਣ ਜਾਣਾ ਜਥੇ ਨੇ ਮਹਾਂਪੁਰਖਾਂ ਦੇ ਹੁਕਮ ਅਨੁਸਾਰ। ਤੇ ਉਹ ਬਾਬਾ ਜੀ ਬਾਬਾ ਮੇਵਾ ਸਿੰਘ ਜੀ ਉਹ ਨਾਲ ਹੁੰਦੇ, ਉਹ ਵੀ ਪੁਰਾਣੇ ਬਚਨ ਸੁਣਾਇਆ ਕਰਦੇ। ਤੇ ਉਹਨਾਂ ਨੇ ਢੋਲਕੀ ਦੀ ਸੇਵਾ ਕੀਤੀ ਤੇ ਸ਼ਬਦ ਪੜ੍ਹੇ ਜਾ ਰਹੇ ਨੇ। ਆਪਾਂ ਵੀ ਭਾਈ ਅੱਜ ਸਾਧੂਆਂ ਦੀ ਕਿਰਪਾ ਹੋਈ ਹੈ ਬਾਬਾ ਜੀ ਨੇ ਇੱਥੇ ਜਿਵੇਂ ਇੱਕ ਜੰਗਲਾਂ ਦੇ ਵਿੱਚ ਹੀ ਮੰਗਲ ਹੁੰਦੇ ਨੇ, ਕੀ ਸ਼ਬਦ ਪੜ੍ਹੇ ਸਾਰਿਆਂ ਨੇ ਉੱਚੀ ਸੁਰ ਦੇ ਵਿੱਚ ਬੋਲਣਾ। ਕੋਈ ਪੂਰਬਲਾ ਜਨਮ ਸੀ ਮੇਰਾ, ਸੰਗਤ ਹੋਗੀ ਸਾਧੂਆਂ ਦੀ, ਕੋਈ ਪੂਰਬਲਾ ਕਰਮ ਹੈ ਮੇਰਾ, ਸੰਗਤ ਹੋਗੀ ਸਾਧੂਆਂ ਦੀ। ਸੰਗਤ ਹੋਗੀ ਕੋਈ ਪੂਰਬਲਾ ਕਰਮ ਜਾਗਿਆ ਮੇਰਾ, ਸੰਗਤ ਯੋਗੀ ਸਾਧੂਆਂ ਦੀ। ਕੋਈ ਪੂਰਬਲਾ ਕਰਮ ਜਾਗਿਆ ਮੇਰਾ, ਸੰਗਤ ਯੋਗੀ ਸਾਧੂਆਂ ਦੀ। ਜਾਗਿਆ ਮੇਰਾ। ਪਿਆਰੇ ਜੀ ਸੰਗਤ ਹੋਗੀ ਸਾਧੂਆਂ ਦੀ, ਪਿਆਰੇ ਜੀ ਸੰਗਤ ਯੋਗੀ ਸਾਧੂਆਂ ਦੀ। ਕੋਈ ਪੂਰਬਲਾ ਕਰਮ ਜਾਗਿਆ ਮੇਰਾ, ਸੰਗਤ ਯੋਗੀ ਸਾਧੂਆਂ ਦੀ। ਕੋਈ ਪੂਰਬਲਾ ਕਰਮ ਜਾਗਿਆ ਮੇਰਾ, ਸੰਗਤ ਯੋਗੀ ਸਾਧੂਆਂ ਦੀ। ਜੀ ਸੰਗਤ ਯੋਗੀ। ਪੂਰਬਲੇ ਕਰਮਾਂ, ਜਿਨ੍ਹਾਂ ਦੇ ਚੰਗੇ ਕਰਮ ਹੁੰਦੇ ਆ ਨਾ, ਤੇ ਸਾਧੂਆਂ ਦੀ ਸੰਗਤ ਹੁੰਦੀ ਹੈ। ਆਓ ਭਾਈ, ਸੰਤ ਬਾਬਾ ਨੰਦ ਸਿੰਘ ਜੀ ਮਹਾਰਾਜ ਜੀ ਨੂੰ ਰਾੜਾ ਸਾਹਿਬ ਦੀ ਉਹ ਪਾਵਨ ਪਵਿੱਤਰ ਧਰਤੀ ਤੇ ਫਿਰ ਸਾਰਿਆਂ ਨੇ ਆਓ ਭਗਤ ਕੀਤੀ, ਆਪਸ ਵਿੱਚ ਵਚਨ ਵਿਲਾਸ ਹੋਈ, ਭਜਨ ਪਾਠ ਕਿਵੇਂ ਸੇਵਾ ਸਿਮਰਨ ਬੰਦਗੀ ਦੀ ਬਾਬਤ ਉਹ ਵਿਚਾਰਾਂ ਸਾਂਝੀਆਂ ਹੁੰਦੀਆਂ। ਸੋ ਉਹੀ ਇਹ ਜਿਹੜੀਆਂ ਸੇਵਾਵਾਂ ਲੱਗੀਆਂ ਹੁੰਦੀਆਂ ਨਾ, ਭਾਵੇਂ ਕਿ ਰਾੜਾ ਸਾਹਿਬ, ਭਾਵੇਂ ਨਾਨਕਸਰ ਵਾਲੇ ਮਹਾਂਪੁਰਖ, ਜਾਂ ਫਿਰ ਇੱਧਰ ਸ੍ਰੀ ਹਜੂਰ ਸੰਤ ਬਾਬਾ ਮਹਿੰਦਰ ਸਿੰਘ ਜੀ ਖੰਨੇ ਵਾਲੇ ਮਹਾਂਪੁਰਖ, ਕੌਣ ਭੁੱਲਿਆ ਹੋਇਆ? ਕਿੰਨੀਆਂ ਸੇਵਾਵਾਂ, ਕਿੰਨੀਆਂ ਸੰਗਤਾਂ ਦਾ ਉਹਨਾਂ ਨੇ ਭਲਾ ਕੀਤਾ ਖੰਡੇ ਬਾਟੇ ਦਾ ਅੰਮ੍ਰਿਤ ਛਕਾ ਕੇ। ਹੁਣ ਅੱਜ ਕੱਲ੍ਹ ਆਪਾਂ ਬਹੁਤ ਸਾਰੀ ਸੰਗਤ ਹੋਵੇਗੀ ਜਿਨ੍ਹਾਂ ਨੇ ਖੰਨੇ ਵਾਲੇ ਮਹਾਂਪੁਰਖਾਂ ਦੀ ਸੰਗਤ ਵੀ ਕੀਤੀ, ਉਹਨਾਂ ਦੇ ਦੀਵਾਨ ਵੀ ਸੁਣੇ। ਆਪਾਂ ਤਾਂ ਵੀਡੀਓ ਦੇ ਵਿੱਚ ਅਸੀਂ ਦਰਸ਼ਨ ਕਰਦੇ ਹਾਂ, ਇਹ ਪੈਰ ਧਰਨ ਨੂੰ ਜਗ੍ਹਾ ਨਹੀਂ ਹੁੰਦੀ ਮਹਾਂਪੁਰਖ ਦੀਵਾਨਾਂ ਦੇ ਵਿੱਚ, ਤੇ ਸਤਿਗੁਰਾਂ ਦਾ ਵੀ ਅਦਬ ਸਤਿਕਾਰ ਪੂਰਾ। ਸੋ ਉਹਨਾਂ ਦੇ ਸੋ ਇਹ ਸਾਰੀ ਫੁਲਵਾੜੀ ਕਿਹਦੀ ਹੈ, ਕਿਹਦੀ ਕਿਰਪਾ ਹੋਈ ਹੈ? ਇਹ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਕੁਲ ਦੇ ਵਿੱਚੋਂ ਬਾਬਾ ਕਲਾਧਾਰੀ ਜੀ, ਉਹਨਾਂ ਨੇ ਬਚਨ ਲਏ ਸਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪਾਸ। ਜਦੋਂ ਮਿਲਾਪ ਹੋਇਆ ਸੀ ਨੰਗਲ ਡੈਮ ਵੱਲ ਭਬੌਰ ਸਾਹਿਬ। ਸੋ ਆਓ ਭਾਈ ਆਪਾਂ ਸਮੇਂ ਤੇ ਸਮਾਪਤੀ ਕਰ ਦੇਣੀ। ਆਖਿਆ ਸੀ ਨਾ ਕਲਗੀਧਰ ਪਾਤਸ਼ਾਹ ਨੇ ਕਿ ਬਾਬਾ ਜੀ ਸਾਡਾ ਹੁਣ ਜੋਤੀ ਜੋਤ ਸਮਾਉਣ ਦਾ ਸਮਾਂ ਆ ਗਿਆ, ਅਸੀਂ ਚਾਰੇ ਸਾਹਿਬਜ਼ਾਦੇ ਦੇਸ਼ ਧਰਮ ਕੌਮ ਦੀ ਰੱਖਿਆ ਵਾਸਤੇ ਸ਼ਹੀਦ ਕਰ ਦੇਣੇ। ਮਨਾਹੀ ਕਰ ਰਹੇ ਨੇ ਬਾਬਾ ਜੀ ਕਿ ਮਹਾਰਾਜ ਆਪਣੇ ਬਚਨ ਵਾਪਸ ਲਓ। ਫਿਰ ਖੈਰ ਬਾਰ-ਬਾਰ ਦੱਸਿਆ ਕਿ ਨਹੀਂ ਬਾਬਾ ਜੀ ਇਹ ਤਾਂ ਹੋ ਕੇ ਹੀ ਰਹਿਣਾ। ਫਿਰ ਹਾਂ ਸਤਿਗੁਰੂ ਜੀ, ਗੁਰੂ ਨਾਨਕ ਦੇ ਦਰ ਦੇ ਸਿੱਖੀ ਦਾ ਪ੍ਰਚਾਰ ਕੌਣ ਕਰੇਗਾ? ਉਸ ਵੇਲੇ ਸਤਿਗੁਰਾਂ ਨੇ ਅਗੰਮੀ ਬਚਨ ਆਖੇ ਸਨ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਲਗੀਧਰ ਪਾਤਸ਼ਾਹ ਜੀ ਦੇ ਇਹ ਵਚਨ ਨੇ ਕਿ ਸਾਡੇ ਐਸੇ ਉਹ ਤੱਤ ਵੇਤੇ ਕਾਰਕ ਮਹਾਂਪੁਰਖ ਸੰਸਾਰ ਤੇ ਪ੍ਰਗਟ ਹੋਣਗੇ ਜਿਹੜੇ ਆ ਕੇ ਗੁਰੂ ਨਾਨਕ ਦੇ ਦਰ ਘਰ ਦੇ ਸੇਵਾਦਾਰ ਬਣਨਗੇ, ਸਿੱਖੀ ਦਾ ਪ੍ਰਚਾਰ ਕਰਨਗੇ। ਸੋ ਆਓ ਉਸੇ ਫੁਲਵਾੜੀ ਦੇ ਵਿੱਚੋਂ, ਕਿਉਂਕਿ ਪ੍ਰਸੰਗ ਤਾਂ ਬਹੁਤ ਲੰਮੇ ਨੇ, ਸ੍ਰੀ ਹਜ਼ੂਰ ਸੰਤ ਬਾਬਾ ਨੰਦ ਸਿੰਘ ਜੀ ਫੁਲਵਾੜੀ, ਉਹਨਾਂ ਮਹਾਂਪੁਰਖਾਂ ਦੀ ਫੁਲਵਾੜੀ, ਬਾਬਾ ਰਵਿੰਦਰ ਸਿੰਘ ਜੀ ਮਹਾਂਪੁਰਖ, ਭਾਵੇਂ ਕਿ ਉਹਨਾਂ ਦੇ ਪੁੱਤਰ ਦਾ ਜਨਮ ਦਿਨ, ਠੀਕ ਹੈ, ਇਹ ਵੀ ਬਹੁਤ ਵਧੀਆ ਗੱਲ ਹੈ, ਕਿਸੇ ਵੀ ਤਰੀਕੇ ਨਾਲ ਆਪਾਂ ਨੇ ਜੁੜਨਾ ਹੈ। ਉਹਨਾਂ ਨੇ ਹੁਕਮ ਕੀਤਾ ਸੀ ਇੱਥੇ ਹਾਜ਼ਰੀ ਭਰੀ ਹੈ। ਸੋ ਆਓ ਭਾਈ ਇਹ ਪਿਆਰ ਇਸੇ ਤਰ੍ਹਾਂ ਬਣਿਆ ਰਹੇ। ਆਪਾਂ ਇੱਕ ਛੋਟੀ ਧਾਰਨਾ ਪੜਾਂਗੇ, ਨਾਲ ਦੀ ਨਾਲ ਸਮਾਪਤੀ। ਸੰਤ ਬਾਬਾ ਨਰਿੰਦਰ ਸਿੰਘ ਜੀ ਮਹਾਂਪੁਰਖ ਪਹੁੰਚੇ ਨੇ ਔਰ ਸੰਤ ਬਾਬਾ ਨੰਦ ਸਿੰਘ ਜੀ ਮਹਾਂਪੁਰਖ ਜੈਪੁਰ ਵਾਲੇ ਬਾਰੇ ਮਹਾਂਪੁਰਖ, ਉਹਨਾਂ ਦੇ ਵੀ ਦਰਸ਼ਨ ਦਿਦਾਰੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ। ਆਓ ਭਾਈ ਧਾਰਨਾ ਪੜ੍ਹ ਕੇ ਆਪਾਂ ਨਾਲ ਦੀ ਨਾਲ ਇਹ ਸਮਾਪਤੀ ਕਰ ਦੇਣੀ ਹੈ, ਫਤਿਹ ਬੁਲਾ ਦੇਣੀ। ਅਗਲਾ ਸਮਾਂ ਆਪਾਂ ਪ੍ਰਬੰਧਕਾਂ ਦੇ ਪਾਸੋਂ ਸਰਵਣ ਕਰਾਂਗੇ।
ਕਰਨਾ ਕੀ ਆ ਆਪਾਂ ਨੇ ਸਾਰਿਆਂ ਨੇ ਭਾਈ, ਰਲ ਮਿਲ ਕੇ ਸਾਰਿਆਂ ਨੇ ਆ ਕੁਝ ਕਰਨਾ। ਪੱਖਾ ਪੇਰਾਂ ਤੇ ਪਾਣੀ ਟੋਵਾ, ਰੱਬਾ ਤੇਰੇ ਪਿਆਰਿਆਂ ਦਾ। ਪੱਖਾ ਪੇਰਾਂ ਤੇ ਪਾਣੀ ਟੋਵਾ, ਰੱਬਾ ਤੇਰੇ ਪਿਆਰਿਆਂ ਦਾ। ਰੱਬਾ ਤੇਰੇ ਰੱਬਾ ਤੇਰੇ ਪਿਆਰਿਆਂ ਦਾ। ਰੱਬਾ ਤੇਰੇ ਜੀ ਪਿਆਰਿਆਂ, ਰੱਬਾ ਤੇਰੇ ਜੀ ਪਿਆਰਿਆਂ ਦਾ। ਪੱਖਾ ਮੇਰਾ ਤੇ ਪਾਣੀ ਟੋਵਾਂ, ਰੱਬਾ ਤੇਰੇ ਪਿਆਰਿਆਂ ਦਾ। ਪੱਖਾ ਬੇਰਾਂ ਤੇ ਪਾਣੀ ਟੋਵਾਂ, ਰੱਬਾ ਤੇਰੇ ਪਿਆਰਿਆਂ ਦਾ। ਰੱਬਾ ਤੇਰੇ ਸਾਜਨ ਤੇਰੇ ਚਰਨ ਕੀ ਹੋਏ ਰਾਹ ਸਦ, ਨਾਨਕ ਸਰਨ ਤੁਹਾਰੀਆਂ ਪੇਖੋ ਸਦਾ ਦੂਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਮ ਸੰਤਨ ਕੀ ਰੇਣ ਪਿਆਰੇ, ਹਮ ਸੰਤਨ ਕੀ ਸ਼ਰਣਾ, ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ। ਕੀਰਤਨ ਦੀ ਹਾਜ਼ਰੀ ਭਰ ਰਹੇ ਸੀ ਬਹੁਤ ਹੀ ਸਤਿਕਾਰਯੋਗ ਬਾਬਾ ਰਣਜੋਧ ਸਿੰਘ ਜੀ ਰਾੜਾ ਸਾਹਿਬ ਵਾਲੇ ਮਹਾਂਪੁਰਖਾਂ ਦਾ ਬਹੁਤ ਬਹੁਤ ਧੰਨਵਾਦ। ਸਾਧ ਸੰਗਤ ਜੀ, ਰਾੜਾ ਸਾਹਿਬ ਦੀ ਗੱਲ ਹੁੰਦੀ ਆ, ਭਾਵੇਂ ਉਹ ਇੱਥੋਂ ਦੀ ਗੱਲ ਹੋਵੇ, ਭਾਵੇਂ ਉਹ ਵਿਦੇਸ਼ਾਂ ਦੀ ਗੱਲ ਹੋਵੇ, ਜਦੋਂ ਵੀ ਗੁਰਸਿੱਖ ਕਿਤੇ ਵੀ ਜਾ ਕੇ ਗੱਲ ਕਰਦਾ ਵੀ ਮੈਂ ਰਾੜਾ ਸਾਹਿਬ ਤੋਂ ਆਇਆ, ਤਾਂ ਅੱਗੋਂ ਵਾਲੇ ਗੁਰਸਿੱਖ ਦਾ ਸੀਸ ਝੁਕ ਜਾਂਦਾ ਅਤੇ ਦੋਨੋਂ ਹੱਥ ਜੋੜ ਕੇ ਫਤਿਹ ਬੁਲਾਉਂਦਾ। ਉਹ ਮਹਾਂਪੁਰਖ, ਕਾਰਕ ਮਹਾਂਪੁਰਖ ਜਿਹੜੇ ਆਪ ਸੰਤ ਬਣਾਉਣ ਆਏ ਸੀ, ਭਾਵੇਂ ਉਹ ਬਾਬਾ ਨੰਦ ਸਿੰਘ ਜੀ ਮਹਾਂਪੁਰਖ ਕਲੇਰਾਂ ਵਾਲਿਆਂ ਦੀ ਗੱਲ ਹੋਵੇ, ਮਹਾਂਪੁਰਖ ਬਾਬਾ ਈਸ਼ਰ ਸਿੰਘ ਜੀ ਕਲੇਰਾਂ ਵਾਲਿਆਂ ਦੀ ਗੱਲ ਹੋਵੇ, ਭਾਵੇਂ ਉਹ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਦੀ ਗੱਲ ਹੋਵੇ, ਭਾਵੇਂ ਉਹ ਸੰਤ ਬਾਬਾ ਮਹਿੰਦਰ ਸਿੰਘ ਜੀ ਖੰਨੇ ਵਾਲਿਆਂ ਦੀ ਗੱਲ ਹੋਵੇ, ਕਾਰਕ ਮਹਾਂਪੁਰਸ਼ ਜਿਨ੍ਹਾਂ ਦੀ ਪੰਜਾਹਵੀਂ ਬਰਸੀ ਪੱਚੀ ਤਰੀਕ ਨੂੰ ਆ ਰਹੀ ਹੈ, ਉਹਦੇ ਵਿੱਚ ਵੀ ਆਪਾਂ ਵੱਧ ਚੜ੍ਹ ਕੇ ਆਨੰਦ ਲੈਣਾ। ਸੋ ਬੜੇ ਵੱਡੇ ਭਾਗ ਸਾਡੇ ਇਲਾਕੇ ਨੂੰ ਮਹਾਂਪੁਰਖਾਂ ਨੇ ਤਾਰਿਆ, ਅੰਮ੍ਰਿਤ ਦੀ ਦਾਤ ਬਖਸ਼ੀ ਸਾਨੂੰ, ਕੀਰਤਨ ਦੇ ਨਾਲ ਜੋੜਿਆ। ਅੱਜ ਉਹ ਕੀਰਤਨ ਦੀਆਂ ਧੁਨਾਂ ਦਾ ਅਸੀਂ ਆਨੰਦ ਮਾਣ ਰਹੇ ਹਾਂ, ਇਹ ਉਹ ਮਹਾਂਪੁਰਖਾਂ ਦੀ ਦੇਣ ਆ। ਕਿੰਨੀਆਂ ਸਾਖਾਵਾਂ ਨੇ, ਭਾਵੇਂ ਉਹ ਸੰਤ ਬਾਬਾ ਭੁਪਿੰਦਰ ਸਿੰਘ ਜੀ ਹੋਣ, ਬਾਬਾ ਬਲਜਿੰਦਰ ਸਿੰਘ ਜੀ ਰਾੜਾ ਸਾਹਿਬ ਵਾਲੇ ਹੋਣ।